ਤੁਸੀਂ ਕਾਰਪੋਰੇਸ਼ਨ ਦਾ ਟਰੱਕ ਜਾ ਰਿਹਾ, ਹਵਾ ਨਾਲ ਕੂੜਾ ਉੜ ਰਿਹਾ ਔਰ ਸੜਕ ਤੇ ਗਿਰ ਰਿਹਾ। ਇਹ ਕਾਰਪੋਰੇਸ਼ਨ ਜਿਹਦੀ ਡਿਊਟੀ ਲੁਧਿਆਣਾ ਨੂੰ ਨੀਟ ਐਂਡ ਕਲੀਨ ਰੱਖਣ ਦੀ ਆ, ਔਰ ਦੇਖੋ ਕੂੜਾ ਇੱਕ ਜਗ੍ਹਾ ਤੋਂ ਇਕੱਠਾ ਕਰਕੇ ਸਾਰੇ ਲੁਧਿਆਣੇ ਦੇ ਵਿੱਚ ਬਖੇਰਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਬਕਾਇਦਾ, ਦੇਖੋ ਆਸ਼ੀਰਵਾਦ ਦੇ ਥੈਲੇ ਦੀ ਥੈਲੀ ਗਿਰੀ ਆਟੇ ਦੀ, ਔਰ ਕੋਈ ਇਹਨੂੰ ਢਕਿਆ ਨਹੀਂ ਹੋਇਆ। ਇਹ ਕਾਰਪੋਰੇਸ਼ਨ ਦਾ ਟਰੱਕ ਹੈ ਔਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਕੂੜੇ ਨੂੰ ਲਿਜਾਇਆ ਜਾ ਰਿਹਾ ਔਰ ਕੂੜਾ ਹਵਾ ਨਾਲ ਉੜ ਕੇ ਸੜਕ ਤੇ ਬਿਖਰ ਰਿਹਾ। ਔਰ ਇਸ ਵਕਤ ਆਪਾਂ ਟਰਾਂਸਪੋਰਟ ਨਗਰ ਦੇ ਕੋਲ ਆ ਔਰ ਪਿੱਛੋਂ ਪ੍ਰੀਤ ਪੈਲਸ ਵੱਲੋਂ ਆ ਰਹੇ ਆ ਔਰ ਸਮਰਾਲਾ ਚੌਂਕ ਵੱਲ ਜਾ ਰਹੇ ਆ। ਆਹ ਤੁਸੀਂ ਦੇਖ ਸਕਦੇ ਹੋ ਟਰੱਕ ਕੂੜੇ ਦਾ ਭਰਿਆ ਹੋਇਆ ਔਰ ਉੱਪਰੋਂ ਢਕਿਆ ਬਿਲਕੁਲ ਨਹੀਂ ਹੋਇਆ। ਇਹਦੇ ਨਾਲ ਕਿੰਨਾ ਵਾਤਾਵਰਨ ਦੇ ਵਿੱਚ ਬੈਡ ਸਮੈਲ ਫੈਲਦੀ ਹੈ। ਗਰਮੀ ਦਾ ਮੌਸਮ ਹੈ ਔਰ ਇੱਕ ਜਗ੍ਹਾ ਤੋਂ ਇਕੱਠਾ ਕੀਤਾ ਹੋਇਆ ਕੂੜਾ ਬਖੇਰਨ ਦੇ ਵਾਸਤੇ ਇਹਨੂੰ ਢਕਿਆ ਨਹੀਂ ਗਿਆ। ਲੁਧਿਆਣੇ ਦੇ ਵਿੱਚ ਕਾਰਪੋਰੇਸ਼ਨ ਦਾ ਕੰਮ ਸਫਾਈ ਕਰਨਾ ਹੈ, ਕੂੜਾ ਇਕੱਠਾ ਕਰਨਾ ਹੈ, ਪਰ ਇਹ ਟਰੱਕ ਦੀ ਤਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਡਿਊਟੀ ਜਿੱਦਾਂ ਹੋਵੇ ਕਿ ਤੁਸੀਂ ਇਕੱਠਾ ਕਰੋ ਔਰ ਲੁਧਿਆਣੇ ਦੇ ਵਿੱਚ ਸਾਰੀਆਂ ਸੜਕਾਂ ਤੇ ਖਲੇਰੋ। ਆਹ ਦੇਖੋ, ਹੁਣ ਥੋੜਾ ਹੌਲੀ ਹੋਇਆ ਟਰੱਕ ਰਸ਼ ਕਰਕੇ, ਜਿਸ ਕਰਕੇ ਹੁਣ ਨਹੀਂ ਉੜ ਰਿਹਾ। ਜਦੋਂ ਇਹ ਖਾਲੀ ਜਗ੍ਹਾ ਤੇ ਸੀਗਾ, ਤੁਹਾਨੂੰ ਮੈਂ ਦਿਖਾਇਆ, ਔਰ ਇਹਦੀ ਸਪੀਡ ਜ਼ਿਆਦਾ ਸੀ ਔਰ ਇਹ ਚੋਂ ਉੱਪਰੋਂ ਕੂੜਾ ਉੜ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਇਹਨੂੰ ਢਕਿਆ ਨਹੀਂ ਹੋਇਆ। ਔਰ ਇਹ ਗੱਡੀ ਕੌਣ ਚਲਾ ਰਿਹਾ? ਇਹ ਕਾਰਪੋਰੇਸ਼ਨ ਦੇ ਕਿਹੜੇ ਬੰਦਿਆਂ ਦੀ ਡਿਊਟੀ ਆ, ਕਿਹੜੇ ਅਫਸਰਾਂ ਦੀ ਡਿਊਟੀ ਆ? ਜਦ ਕਿ ਇਹ ਕਾਰਪੋਰੇਸ਼ਨ ਦੇ ਮੁਲਾਜ਼ਮ ਆਪਣੀਆਂ ਹਰ ਡਿਮਾਂਡ ਇਸੇ ਧੌਂਸ ਨਾਲ ਪੂਰੀ ਕਰਦੇ ਆ ਕਿ ਅਸੀਂ ਕੂੜੇ ਦੇ ਢੇਰ ਲਾ ਦਾਂਗੇ, ਅਸੀਂ ਸੀਵਰੇਜ ਨਹੀਂ ਸਾਫ਼ ਕਰਾਂਗੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹਰ ਡਿਮਾਂਡਾਂ ਆਪਣੀਆਂ ਧੱਕੇ ਨਾਲ ਪੂਰੀਆਂ ਕਰਾਉਂਦੇ ਆ। ਔਰ ਕਾਰਪੋਰੇਸ਼ਨ ਨੂੰ ਵੈਸੇ ਵੀ ਤੁਹਾਨੂੰ ਪਤਾ ਹੈ, ਕਰਪਸ਼ਨ ਦਾ ਅੱਡਾ ਕਿਹਾ ਜਾਂਦਾ। ਪਿਛਲੇ ਦਿਨੀਂ ਵੀ ਇੱਥੇ ਕਰੋੜਾਂ ਰੁਪਇਆਂ ਦਾ ਘਪਲਾ ਹੋਇਆ ਔਰ ਪੈਸਾ ਜਾਅਲੀ ਖਾਤਿਆਂ ਦੇ ਵਿੱਚ ਪਾਇਆ ਗਿਆ, ਉਹ ਗਿਆ ਕੂੜੇ ਦਾ ਢੇਰ।